ਆਪਣਾ ਨਾਮ ਦੱਸ ਦਿਓ।
ਉਦੈਵੀਰ ਸਿੰਘ ਜੀ।
ਕਿੱਥੋਂ ਆਏ ਹੋ?
ਬੈਠੋ ਤੁਸੀਂ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਲ ਹੈ, ਕਿੰਨੇ ਭੱਟਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ?
ਆ ਦੀਦੀ, ਆ ਤੀਜੀ ਪਰਚੀ ਮੇਰੀ।
ਨਹੀਂ, ਇੱਕ ਇੱਕ ਕਰਕੇ ਪਰਚੀ ਚੱਕੋ, ਨਹੀਂ ਤਾਂ ਨਾ ਕਨਫਿਊਜ਼ਨ ਹੋ ਜਾਂਦੀ ਹੈ ਤੇ ਵਿੱਚ ਮਿਕਸ ਹੋ ਜਾਂਦੀਆਂ ਨੇ।
ਆਪਸ਼ਨ ਹੈਗੀ ਹੈ 4 ਭੱਟ, 11 ਭੱਟ, 22 ਭੱਟ ਜਾਂ ਕੋਈ ਵੀ ਨਹੀਂ।
ਕੋਈ ਵੀ ਨਹੀਂ।
ਨਹੀਂ ਜੀ।
11 ਭੱਟ। ਕੀ ਆਨਸਰ ਹੈ? ਯਾਦ ਰਹੇਗਾ ਹੁਣ? ਓਕੇ, ਠੀਕ ਹੈ। ਇੱਕ ਜਗਾਰਾ ਛੱਡ ਦੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਤੁਹਾਡਾ ਕੁਐਸਚਨ ਹੈ ਜੀ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਬਦਲਾ ਕਿਸਨੇ ਲਿਆ? ਹਾਂਜੀ, ਬਹੁਤ ਦਰੁਸਤ ਜਵਾਬ ਹੈ ਜੀ, ਸਹੀ ਜਵਾਬ ਹੈ ਜੀ, ਬਿਲਕੁਲ।
ਇੱਕ ਜਗਾਰਾ ਛੱਡ ਦੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਤੁਹਾਡਾ ਨਾਮ?
ਮਨਦੀਪ ਸਿੰਘ।
ਮਨਦੀਪ ਸਿੰਘ, ਕਿੱਥੋਂ ਆਏ ਹੋ?
ਅੱਕਾਂ ਵਾਲੀ।
ਫਤਿਹ ਬੁਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੁਐਸਚਨ ਹੈ ਜੀ, ਸਿੰਘਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਗੁਰੂ ਸਾਹਿਬ ਬਾਰੇ ਕਿਹੜਾ ਫੈਸਲਾ ਲਿਆ? ਸਮਝੌਤਾ ਕਰਨ, ਜੱਥਾ ਬਣਾ ਕੇ ਜੂਝ ਜਾਈਏ, ਗੁਰੂ ਜੀ ਜੰਗ ਲੜਨ ਜਾਂ ਗੁਰੂ ਪੰਥ ਅਗਵਾਈ ਲਈ ਗੁਰੂ ਜੀ ਗੜ੍ਹੀ ਛੱਡ ਜਾਣ?
ਜੂਝ ਜਾਈਏ।
ਕੀ ਕਹਿ ਰਹੇ ਹੋ?
ਜੂਝ ਜਾਈਏ।
ਨਹੀਂ। ਕੋਈ ਹੋਰ ਦੱਸਣਾ ਚਾਹੇਗਾ? ਦੱਸੋ। ਨਹੀਂ, ਤੁਹਾਡੀ ਵਾਰੀ ਨਹੀਂ ਹੋਈ। ਜਿਹਦੀ ਵਾਰੀ ਨਹੀਂ ਹੋਈ, ਪਲੀਜ਼ ਉਹ ਦੱਸੇ। ਹੁਣ ਤੁਹਾਡੀ ਹੋ ਗਈ ਹੈ।
ਮੇਰੀ ਪਰਚੀ ਇੱਥੇ ਹੀ ਹੈ।
ਕੋਈ ਹੋਰ ਦੱਸਣਾ ਚਾਹੇਗਾ? ਸਿੰਘਾਂ ਨੇ ਕੀ ਫੈਸਲਾ ਲਿਆ ਗੁਰੂ ਸਾਹਿਬ ਬਾਰੇ? ਤਾਂ ਦੱਸੋ। ਹਾਂਜੀ।
ਜੰਗ ਲੜਨ ਦਾ।
ਨਹੀਂ ਜੀ, ਨਹੀਂ। ਬਸ।
ਹੈਲੋ।
ਗੜੀ ਛੱਡ ਜਾ।
ਇੱਕਦਮ ਸਹੀ ਜਵਾਬ ਹੈ ਜੀ। ਇੱਧਰ ਉਧਰ ਦੋ ਦੋ, ਇੱਧਰ ਨਾਮ ਦੋ, ਅੱਗੇ ਆ ਜਾਓ। ਆਓ ਜੀ, ਆਓ, ਪਰਚੀ ਚੱਕੋ ਤੇ ਨਾਮ ਪਾਓ।
ਤਾਂ ਇਹਨਾਂ ਦਾ ਤਾਂ ਸਾਰਾ ਤਾਂ ਸਾਰੇ।
ਪਰ ਕੋਈ ਨਹੀਂ, ਅੱਗੇ ਆ ਜਾਓ, ਕੋਈ ਹੋਰ ਪਰਚੀ ਚੱਕ ਲਓ। ਹਾਂਜੀ, ਹਾਂ, ਫੋਨ ਬੰਦ ਕਰ ਦੋ। ਸਾਡੀ ਮਾਈਕ ਲੈ ਗਿਆ। ਤੁਹਾਡਾ ਨਾਮ?
ਸ਼ਮਸ਼ੇਰ ਸਿੰਘ।
ਕਿੱਥੋਂ ਆਏ ਹੋ?
ਗੁਰਦਾਸਪੁਰ ਜ਼ਿਲ੍ਹਾ।
ਫਤਿਹ ਬੁਲਾ ਦਿਓ।
ਜਕਾਰੇ ਜਾਵੇ, ਨਿਹਾਲ ਹੋ ਜਾਵੇ, ਸਮੂਹ ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਇਹਨਾਂ ਨੂੰ ਉਹਦੇ ਮੈਮ।
ਸਤਿ ਸ਼੍ਰੀ ਅਕਾਲ।
ਠੀਕ ਹੈ।
ਕੁਐਸਚਨ ਨੰਬਰ 50 ਸੀਗਾ, ਕੁਐਸਚਨ ਨੰਬਰ 50।
ਨੈਕਸਟ ਕੁਐਸਚਨ ਹੈਗਾ ਜੀ, ਕਿਹਦਾ ਕੁਐਸਚਨ ਹੈ 50? ਤੁਹਾਡਾ? ਤੁਹਾਡਾ ਕੁਐਸਚਨ ਹੈ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਵਿੱਚ ਕਿੱਥੇ ਕੈਦ ਕੀਤਾ ਗਿਆ?
ਪੜ੍ਹਦੇ ਹੈਗੇ ਹੋ ਤੁਸੀਂ?
ਸੂਬਾ ਸਰਹੰਦ ਨੇ ਕਿੱਥੇ ਕੈਦ ਕੀਤਾ? 2 Minute.
Very good.
Options ਆਪਾਂ ਇੱਥੇ ਮਤਲਬ ਚਲੋ ਕੋਈ ਬਾਤ ਨਹੀਂ, ਦੱਸ ਦੇਣਾ ਵਾ ਮੈਂ। 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ, ਪਿੱਛੋਂ ਨਹੀਂ ਪਲੀਜ਼ ਦੱਸਣਾ। ਹਾਂ ਅੰਕਲ, ਪੁੱਛਦਾ ਹਾਂ। ਇਹਦਾ ਆਪਸ਼ਨਸ ਨੇ ਜੀ, ਟੋਡਰਮਲ ਦੀ ਹਵੇਲੀ ਵਿੱਚ, ਸੈਕੰਡ ਆਪਸ਼ਨ ਹੈ ਕਿਲੇ ਵਿੱਚ, ਥਰਡ ਆਪਸ਼ਨ ਹੈ ਆਪਣੇ ਮਹਿਲ ਵਿੱਚ, ਫੋਰਥ ਆਪਸ਼ਨ ਹੈ ਠੰਡੇ ਬੁਰਜ ਵਿੱਚ।
ਠੰਡਾ ਬੁਰਜ। ਠੰਡਾ ਬੁਰਜ।
ਇੱਕਦਮ ਸਹੀ ਜਵਾਬ ਹੈ ਜੀ। ਜਗਾਰਾ ਛੱਡ ਦੋ ਇੱਕ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਉਧਰ ਕੋ।
ਲਓ ਜੀ, 2 ਮਿੰਟ, 2 ਮਿੰਟ, 2 ਮਿੰਟ। ਜਿਨ੍ਹਾਂ ਦੀ ਵਾਰੀ ਹੋ ਚੁੱਕੀ ਹੈ, ਉਹ ਪਲੀਜ਼ ਦੂਜਿਆਂ ਨੂੰ ਵੀ ਮੌਕਾ ਦੇਣ। ਹਾਂਜੀ, ਹਾਂਜੀ, ਅੱਗੇ ਆ ਜਾਓ। ਪਰਚੀ ਚੱਕ ਲਓ, ਤੁਹਾਡੀ ਪਰਚੀ ਫੜੀ ਜਾਏਗੀ, ਫਿਰ ਤੁਹਾਡੇ ਤੋਂ ਜਵਾਬ, ਕੁਐਸਚਨ ਪੁੱਛਿਆ ਜਾਏਗਾ। ਫਿਰ ਜਿਨ੍ਹਾਂ ਦਾ ਨੰਬਰ ਹੈ 98, ਕਿਹਨਾਂ ਦੀ ਪਰਚੀ ਸੀ 98 ਦੀ? ਓਕੇ, ਤੁਹਾਡਾ ਕੁਐਸਚਨ ਹੈ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਉਮਰ ਵਿੱਚ ਗੁਰਗੱਦੀ ਤੇ ਬੈਠੇ। ਨੋ ਆਪਸ਼ਨਸ। ਇਹ ਬਹੁਤ ਵਾਰੀ ਹੋ ਚੁੱਕਿਆ, ਮੇਬੀ ਤੁਸੀਂ ਇੱਥੇ ਹੀ ਸੀ, ਹੈ ਨਾ, ਉਹ ਕੁਐਸਚਨ ਦੇ ਵਾਰੀ। ਕੋਈ ਹੋਰ ਜਵਾਬ ਦੇਣਾ ਚਾਹੇਗਾ ਇਹ ਕੁਐਸਚਨ ਦਾ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਉਮਰ ਕਿੰਨੀ ਸੀ ਗੁਰਗੱਦੀ ਸਮੇਂ, ਗੁਰਗੱਦੀ ਤੇ ਬੈਠਣ ਸਮੇਂ? ਹਾਂਜੀ?
7 ਸਾਲ।
ਨਹੀਂ ਜੀ, ਇੱਕਦਮ ਗਲਤ ਜੀ, ਗਲਤ।
ਨਹੀਂ ਜੀ।
ਤੁੱਕੇ ਨਹੀਂ ਲਾਣੇ। ਕਿਸੇ ਨੂੰ ਪਤਾ ਹੈ? ਨਹੀਂ ਜੀ, ਨਹੀਂ। ਇਹਦਾ ਸਹੀ ਜਵਾਬ ਕਿਸੇ ਨੂੰ ਪਤਾ ਹੈ? ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਉਮਰ ਗੁਰਗੱਦੀ ਤੇ ਬੈਠਣ ਸਮੇਂ ਕਿੰਨੀ ਸੀ?
ਕਿੰਨੀ ਉਮਰ ਸੀਗੀ?
ਨਹੀਂ ਜੀ, ਸਹੀ ਜਵਾਬ ਹੈ 5 ਸਾਲ 6 ਮਹੀਨੇ। ਚਲੋ, ਨੈਕਸਟ ਕੁਐਸਚਨ।
23 ਨੰਬਰ ਕੁਐਸਚਨ।
23 ਕੁਐਸਚਨ ਕਿਹਦਾ ਸੀਗਾ? ਸਰਸਾ ਨਦੀ ਪਾਰ ਕਰਨ ਉਪਰੰਤ ਗੁਰੂ ਜੀ ਦੇ ਪਰਿਵਾਰ ਬਾਰੇ ਜਾਣਕਾਰੀ ਦਿਓ। ਇਹਦੇ ਆਪਸ਼ਨਸ ਨੇ ਇਕੱਠਾ ਰਿਹਾ, ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਇਕੱਲੇ ਇਕੱਲੇ ਹੋ ਗਏ, ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਮੇਰਾ ਨਹੀਂ ਹੈਗਾ।
ਇਹਨਾਂ ਦਾ।
ਦੋ ਚ।
ਉਹਨੂੰ ਜਵਾਬ ਦੇਣ ਦਿਆ ਕਰੋ।
ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਜਿਨ੍ਹਾਂ ਨੇ ਇੱਕ ਵਾਰੀ ਪਰਚੀਆਂ ਚੱਕ ਲਈਆਂ, ਪਲੀਜ਼ ਵਾਰ-ਵਾਰ ਪਰਚੀਆਂ ਨਾ ਚੱਕਣ, ਦੂਜਿਆਂ ਨੂੰ ਵਾਰੀਆਂ ਦਿੱਤੀਆਂ ਜਾਣ, ਹੈ ਨਾ?
84 ਨੰਬਰ ਕੁਐਸਚਨ, ਖੁਸ਼ੀ।
84।
84 ਨੰਬਰ ਕੁਐਸਚਨ।
ਨੂਰਾ ਮਾਹੀ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਕਿੱਥੇ ਕੀਤੀ?
84 ਨੰਬਰ ਕੁਐਸਚਨ ਇਹਨਾਂ ਦਾ।
ਮਾਛੀਵਾੜਾ, ਆਲਮਗੀਰ, ਮੁੱਲਾਂਪੁਰ ਜਾਂ ਰਾਏਕੋਟ?
ਰਾਏਕੋਟ। ਰਾਏਕੋਟ।
ਇੱਕ ਜਗ੍ਹਾ ਛੱਡ ਦਿਓ। ਇੱਕਦਮ ਸਹੀ ਜਵਾਬ ਹੈ ਜੀ ਤੁਹਾਡਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵੈਰੀ ਗੁੱਡ, ਬਹੁਤ ਵਧੀਆ। ਇਹਦਾ ਨਾਂ ਜੀ?
ਗੁਰਮੀਤ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਧਨੌਲੇ ਤੋਂ।
ਧਨੌਲੇ ਤੋਂ ਗੁਰਮੀਤ ਸਿੰਘ ਜੀ, 19 ਨੰਬਰ ਪ੍ਰਸ਼ਨ। ਕਿਲ੍ਹਾ ਆਨੰਦਗੜ੍ਹ ਖਾਲੀ ਕਰਨ ਉਪਰੰਤ ਛੋਟੇ ਸਾਹਿਬਜ਼ਾਦੇ ਕਿਸ ਨਾਲ ਸਨ? ਗੁਰੂ ਜੀ ਦੇ ਨਾਲ, ਇਕੱਲੇ ਇਕੱਲੇ, ਦਾਦੀ ਜੀ ਦੇ ਨਾਲ, ਗੁਰਸਿੱਖਾਂ ਦੀ ਨਿਗਰਾਨੀ ਦੇ ਹੇਠ।
ਮਾਤਾ ਜੀ ਨਾਲ ਜੀ।
ਮਾਤਾ, ਕੀ ਨਾਂ ਸੀ ਮਾਤਾ ਜੀ ਦਾ? ਉਹਨਾਂ ਦੀ ਦਾਦੀ ਦਾ ਕੀ ਨਾਂ ਸੀ? ਚਲੋ, ਫਿਰ ਵੀ ਸਹੀ ਜਵਾਬ ਦਿੱਤਾ ਵੀ ਦਾਦੀ ਦੇ ਨਾਲ ਸੀ। ਦਾਦੀ ਦੇਖੋ, ਤਿੰਨ ਸਾਹਿਬਜ਼ਾਦੇ ਦੇ ਉੱਪਰ ਤਿੰਨਾਂ ਦੀ ਫੋਟੋ ਲੱਗੀ ਹੋਈ ਆ, ਦੋਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਉਹਨਾਂ ਦੀ ਦਾਦੀ ਕੌਣ ਸੀ? ਧੰਨ ਧੰਨ ਮਾਤਾ ਗੁਜਰ ਕੌਰ ਜੀ, ਹੈ ਨਾ? ਸੋ ਇਹਨਾਂ ਦਾ ਵੀ ਹੈ।
ਕੁਐਸਚਨ ਜੀ ਉਹਨਾਂ ਦਾ।
ਦੀਵਾਰ ਵਿੱਚ ਚਿਣੇ ਜਾਣ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੇ ਕੀ ਆਖਿਆ? ਨੰਬਰ 1, ਸਾਨੂੰ ਕਿਸੇ ਨਾਲ ਮਿਲਾ ਦਿਓ, ਸਾਡੇ ਨਾਲ ਇੰਜ ਨਾ ਕਰੋ, ਅਸੀਂ ਡਰਾਂਗੇ ਨਹੀਂ। ਅਗਲਾ ਹੈਗਾ, ਸੱਚ ਨੂੰ ਮਿਟਾਓਗੇ, ਮਿਟੋਗੇ ਜਹਾਨ ਤੇ।
ਸੱਚ ਨੂੰ ਮਿਟਾਓਗੇ ਮਿਟੋਗੇ ਜਹਾਨ ਕੇ ਜੀ।
ਹਾਂ, ਬਿਲਕੁਲ ਇਹੀ ਆ, ਸੱਚ ਕੋ ਮਿਟਾਓਗੇ ਮਿਟੋਗੇ ਜਹਾਨ ਸੇ। ਬਿਲਕੁਲ ਸਹੀ, ਜੈਕਾਰਾ ਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਪਰਚੀ ਹੈਗੀ, ਹੋਰ ਕੀ ਪਰਚੀ ਤੁਹਾਡੇ ਕੋਲ?
54 ਨੰਬਰ ਕੁਐਸਚਨ ਸੀਗਾ ਜੀ ਇਹਨਾਂ ਦਾ।
54 ਨੰਬਰ ਪ੍ਰਸ਼ਨ ਆ ਤੁਹਾਡਾ। ਆ ਬੇਟਾ ਵਿੱਚ ਪਾ ਦਿਓ।
ਸੂਬਾ ਵਜ਼ੀਰ।
ਸੂਬਾ ਵਜ਼ੀਰ ਖਾਨ ਨੇ ਕਾਜੀ ਨੂੰ ਫਤਵੇ ਲਈ ਕੀ ਆਖਿਆ ਸੀ? ਕੀ ਸਜ਼ਾ ਦੇਵਾਂ, ਕੀ ਕੇਸ ਛੱਡ ਦੇਣੇ ਚਾਹੀਦੇ ਹਨ, ਤਰਸ ਕਿਉਂ ਕਰਾਂ, ਮੌਤ ਦੀ ਸਜ਼ਾ ਦਾ ਫਤਵਾ ਜਾਰੀ ਕਰੋ।
ਪਹਿਲਾਂ ਕੀ ਸੀ?
ਪ੍ਰਸ਼ਨ ਹੈਗਾ, ਸੂਬਾ ਵਜ਼ੀਰ ਖਾਨ ਨੇ ਕਾਜੀ ਨੂੰ ਫਤਵੇ ਲਈ ਕੀ ਆਖਿਆ ਸੀ? ਇਹਨਾਂ ਨੂੰ ਸਜ਼ਾ ਦੇ ਦੇਵਾਂ? ਪੁੱਛਿਆ ਉਹਨੇ ਕਿ ਇਹਨਾਂ ਨੂੰ ਸਜ਼ਾ ਦੇ ਦੇਵਾਂ, ਕੀ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ, ਮੈਂ ਇਹਨਾਂ ਤੇ ਤਰਸ ਕਿਉਂ ਕਰਾਂ, ਜਾਂ ਮੌਤ ਦੀ ਸਜ਼ਾ ਦਾ ਫਤਵਾ ਜਾਰੀ ਕਰੋ।
ਮੈਂ ਇਹਨਾਂ ਤੇ ਤਰਸ ਕਿਉਂ ਕਰਾਂ?
ਮੌਤ ਦੀ ਸਜ਼ਾ ਦਾ ਫਤਵਾ ਜਾਰੀ ਕਰੋ। ਚਲੋ ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਦਵਾਂਗੇ ਜ਼ਰੂਰ, ਜਿਹੜਾ ਭਾਵੇਂ ਕੋਸ਼ਿਸ਼ ਜਿਹੜਾ ਕਰਦਾ ਜ਼ਰੂਰ ਦਵਾਂਗੇ।
130 ਨੰਬਰ ਕੁਐਸਚਨ ਜੀ ਇਹਨਾਂ ਦਾ।
130 ਨੰਬਰ ਪ੍ਰਸ਼ਨ, ਸਰਹੰਦ ਦੇ ਨਵਾਬ ਦਾ ਨਾਂ ਦੱਸੋ।
ਨਾਲ ਦੇ ਦਿਓ ਆਪਦੇ, ਮੈਂ ਬੋਲ ਦੂੰਗਾ।
ਬੋਲਣਾ ਨਹੀਂ ਬੱਚੇ ਪਿੱਛੇ ਕਿਸੇ ਨੇ।
ਵਜ਼ੀਰ ਖਾਨ ਜੀ।
ਕੀ ਸੀਗਾ ਉਰੇ ਉਹ?
ਚੱਲ ਆ ਗਿਆ ਮੈਂ, ਇੱਕ ਰਹਿ ਗਿਆ।
ਸਰਹੰਦ ਦਾ ਕੀ ਸੀ ਉਹ?
ਆਪਸ਼ਨ ਨਹੀਂ ਹੈਗੀ।
ਨਵਾਬ ਸੀ, ਸੂਬੇਦਾਰ ਸੀ, ਜਰਨੈਲ ਸੀ?
ਨਵਾਬ ਸੀ।
ਸੂਬੇਦਾਰ ਵਜ਼ੀਰ ਖਾਨ। ਕੋਈ ਗੱਲ ਨਹੀਂ, ਇਨਾਮ ਦੇ ਦਿਓ ਇਹਨਾਂ ਨੂੰ, ਸਹੀ ਜਵਾਬ। ਅਕਾਲ ਤਖਤ ਸਾਹਿਬ ਕਿਸ ਗੁਰੂ ਨੇ ਬਣਵਾਇਆ? ਪਿੱਛੋਂ ਨਹੀਂ ਬੋਲਣਾ ਕਿਸ ਨੇ ਜੀ। ਅਕਾਲ ਤਖਤ ਸਾਹਿਬ ਕਿਹੜੇ ਗੁਰੂਆਂ ਨੇ ਬਣਵਾਇਆ ਸੀ?
ਆਪਸ਼ਨ ਹੈਗੀ?
ਗੁਰੂ ਗੋਬਿੰਦ ਸਿੰਘ, ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ।
ਸ੍ਰੀ ਗੁਰੂ ਹਰਗੋਬਿੰਦ। ਸ੍ਰੀ ਗੁਰੂ ਹਰਗੋਬਿੰਦ।
ਪੱਕਾ?
ਹਾਂਜੀ।
ਸੋਚ ਲਾ।
ਹਾਂਜੀ।
ਜੈਕਾਰਾ ਲਾ ਦੇ ਫਿਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ। ਗੰਗੂ ਰਸੋਈਏ ਤੇ ਸੁੱਚਾ ਨੰਦ ਨੂੰ ਕੀ ਲੱਭਾ? ਗੰਗੂ ਰਸੋਈਏ ਤੇ ਸੁੱਚਾ ਚੰਦ ਨੂੰ ਕੀ ਲੱਭਿਆ? ਲੋਕ ਉਪਮਾ, ਅਮੀਰੀ, ਅਹੁਦੇ ਜਾਂ ਲਾਹਨਤਾਂ?
ਲਾਹਨਤਾਂ ਹੀ।
ਬਿਲਕੁਲ ਸਹੀ ਜਵਾਬ ਹੈ ਜੀ, ਲਾਹਨਤਾਂ।
ਲਓ ਜੀ, ਆਓ ਬੇਟਾ ਕਿਹੜਾ।
ਓਕੇ, 95 ਨੰਬਰ ਕੁਐਸਚਨ ਜੀ ਆ ਬੱਚੇ ਦਾ।
ਆਜੋ ਬੇਟਾ, ਅੱਗੇ ਆਜੋ।
ਬੱਚੋ।
ਤੁਹਾਡਾ ਨਾਂ ਕੀ ਹੈ ਬੇਟਾ?
ਦੁਬਾਰਾ ਪਰਚੀ ਚੱਕਿਓ ਇੱਕ।
ਗੁਰਸ਼ਰਨ ਸਿੰਘ ਜੋਸ਼ੀ।
ਵੈਰੀ ਗੁੱਡ। ਕਿੱਥੋਂ ਆਏ ਹੋ?
ਭਾਈ ਕੇ ਪਿਸ਼ੌਰ ਤੋਂ ਹੀ।
ਠੀਕ ਆ ਜੀ। ਕਿੰਨਾ, 80 ਨੰਬਰ ਇਹਨਾਂ ਦਾ?
95 ਨੰਬਰ ਕੁਐਸਚਨ ਜੀ।
ਇਹ ਬੱਚੇ ਦਾ 80 ਸੀਗਾ?
ਹਾਂਜੀ, ਕਿਹੜੇ? ਇਹਨਾਂ ਦਾ 95 ਸੀਗਾ ਜੀ।
95 ਹੈ ਤੁਹਾਡਾ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿੱਥੇ ਸ਼ਹੀਦ ਕੀਤਾ ਗਿਆ ਸੀ? ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਹੜੀ ਸ਼ਹਾਦਤ ਦਿੱਤੀ, ਕਿਉਂ ਦਿੱਤੀ ਸੀ, ਕਿਹਦੇ ਲਈ ਦਿੱਤੀ ਸੀ?
ਛੋਟੇ ਸਾਹਿਬਜ਼ਾਦੇ। ਉਹ ਸਾਨੂੰ ਪਤਾ ਜੀ, ਸਾਨੂੰ ਉਹ ਸਿੱਖਾਂ ਵਾਸਤੇ ਉਹ ਪਤਾ ਹੈ।
ਕੋਈ ਦੱਸ ਸਕਦਾ?
ਕਸ਼ਮੀਰੀ ਪੰਡਤ ਦੁਖੀ ਹੋ ਕੇ ਆਏ ਸੀ ਸ੍ਰੀ ਗੁਰੂ ਤੇਗ ਬਹਾਦਰ ਕੋਲ, ਤੇ ਨਾ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਔਰੰਗਜ਼ੇਬ ਨੂੰ ਕਿਹਾ ਸੀ ਜੇ ਹਨਾ ਮੈਂ ਤੁਹਾਡਾ ਧਰਮ ਕਬੂਲ ਕਰ ਲੂੰਗਾ ਤਾਂ ਇਹ ਵੀ ਕਬੂਲ ਕਰ ਲੈਣਗੇ।
ਵੈਰੀ ਗੁੱਡ, ਬਹੁਤ ਵਧੀਆ।
ਲਓ ਜੀ, 26 ਨੰਬਰ ਕੁਐਸਚਨ ਹੈ ਜੀ ਇਹਨਾਂ ਦਾ ਅਸੀਂ।
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਦੋਂ ਕਸ਼ਮੀਰੀ ਪੰਡਤਾਂ ਨੇ ਆ ਕੇ ਅਰਜ਼ ਗੁਜ਼ਾਰੀ ਕਿ ਔਰੰਗਜ਼ੇਬ ਕਹਿੰਦਾ ਜਾਂ ਤੁਹਾਨੂੰ ਖਤਮ ਕਰ ਦਿੱਤਾ ਜਾਊਗਾ ਜਾਂ ਈਨ ਮੰਨ ਲਓ, ਆਪਣਾ ਧਰਮ ਛੱਡ ਦਿਓ, ਤਾਂ ਉਹਨਾਂ ਨੇ ਕਿਹਾ ਜੀ ਸਾਡੀ ਬਾਂਹ ਕਿਸੇ ਨੇ ਨਹੀਂ ਫੜੀ, ਮਹਾਰਾਜ ਅਸੀਂ ਅਨੰਦਪੁਰ ਸਾਹਿਬ ਆਪ ਜੀ ਕੋਲ ਆਏ ਹਾਂ। ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਸੀ ਵੀ ਉਹਨਾਂ ਨੂੰ ਕਹਿ ਦਿਓ ਔਰੰਗਜ਼ੇਬ ਨੂੰ ਵੀ ਅਗਰ ਤੁਸੀਂ ਸਾਡੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦੂ ਤੋਂ, ਸੌਰੀ, ਸਿੱਖ ਤੋਂ ਮੁਸਲਮਾਨ ਬਣਾ ਲਓਗੇ, ਆਪਣਾ ਧਰਮ ਛੱਡ ਦੇਣਗੇ, ਤਾਂ ਅਸੀਂ ਵੀ ਆਪਣਾ ਧਰਮ ਬਦਲ ਲਾਂਗੇ। ਫਿਰ ਸ਼ਹਾਦਤ ਕਿੱਥੇ ਹੋਈ ਸੀ? ਦਿੱਲੀ ਚਾਂਦਨੀ ਚੌਕ।
26 ਨੰਬਰ ਕੁਐਸਚਨ ਹੈ ਜੀ ਆਹ ਵਾਲੇ ਬੱਚੇ ਦਾ ਜੀ।
ਹਾਂਜੀ ਬੇਟਾ ਜੀ, ਕੀ ਨਾਂ ਹੈ ਆਪ ਜੀ ਦਾ?
ਪ੍ਰਭਜੋਤ ਸਿੰਘ।
ਇੱਧਰ ਨੂੰ ਆਇਓ ਮਾੜਾ ਜਿਹਾ, ਇੱਧਰ।
ਪ੍ਰਭਜੋਤ ਸਿੰਘ।
ਵੈਰੀ ਗੁੱਡ ਪ੍ਰਭਜੋਤ ਸਿੰਘ ਜੀ, ਤੁਹਾਡਾ ਪ੍ਰਸ਼ਨ ਆ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੇ ਸਰਸਾ ਨਦੀ ਪਾਰ ਕਰਨ ਉਪਰੰਤ ਰਾਤ ਕੱਟੀ ਸੀ, ਕਿੱਥੇ ਕੱਟੀ ਸੀ ਪਤਾ? ਮੈਂ ਚਾਰ ਆਪਸ਼ਨਾਂ ਦੱਸ ਦਿੰਦਾ ਤੈਨੂੰ, ਉਹਨਾਂ ਚੋਂ ਇੱਕ ਦੱਸੀ, ਪਿੱਛੋਂ ਨਹੀਂ ਬੋਲਣਾ ਕਿਸੇ ਨੇ, ਹੈ ਨਾ। ਪਹਿਲੀ ਹੈਗੀ ਆ ਕੋਟਲਾ ਨਿਹੰਗ ਖਾਂ, ਦੂਜੀ ਹੈਗੀ ਆ ਰੂਪਨਗਰ, ਤੀਜੀ ਹੈਗੀ ਆ ਬਹਾਦਰਪੁਰ ਤੇ ਚੌਥੀ ਹੈਗੀ ਆ ਕੁੰਮਾ ਮਾਸ਼ਕੀ ਦੀ ਛੰਨ ਵਿੱਚ।
ਕੁੰਮਾ ਮਾਸ਼ਕੀ ਦੀ ਛੰਨ।
ਵੈਰੀ ਗੁੱਡ, ਬਿਲਕੁਲ ਸਹੀ। ਜੈਕਾਰਾ ਲਾ ਦਿਓ ਇੱਕ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂ।
12 ਨੰਬਰ ਕੁਐਸਚਨ ਜੀ, 12 ਨੰਬਰ ਕੁਐਸਚਨ ਆ ਬੱਚੇ ਦਾ।
ਤੁਹਾਡਾ ਨਾਂ ਕੀ ਹੈ ਬੇਟਾ?
ਕਮਲਜੀਤ ਸਿੰਘ।
ਕਮਲਜੀਤ।
ਸਿੰਘ।
ਹਾਂ, ਵੈਰੀ ਗੁੱਡ, ਫਤਿਹ ਬੁਲਾ ਦਿਓ।
ਆਓ ਜੀ, ਪਰਚੀ ਚੱਕੋ ਤੇ ਕੁਐਸਚਨ ਦਾ ਜਵਾਬ ਤੇ ਕੀ ਨਾਮ ਪਾਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੱਛਾ, ਸ਼ਾਸਤਰ ਵਿੱਦਿਆ ਕਿਉਂ ਸਿੱਖਣੀ ਚਾਹੀਦੀ ਹੈ?
ਅੱਤਿਆਚਾਰ ਰੋਕਣ, ਅੱਤਿਆਚਾਰ ਰੋਕਣ ਲਈ।
ਅਤਿਆਚਾਰ ਰੋਕਣ ਲਈ। ਵੈਰੀ ਗੁੱਡ, ਬਹੁਤ ਵਧੀਆ, ਬਿਲਕੁਲ ਸਹੀ ਜਵਾਬ, ਬਿਲਕੁਲ। ਜੈਕਾਰਾ ਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਓ ਜੀ, ਪਰਚੀ ਪਾਓ ਹੀ ਨਾ ਪਾਓ, ਕੋਈ ਵੀ ਪਾ ਸਕਦਾ, ਵੱਡਾ ਵੀ ਪਾ ਸਕਦਾ। ਆਓ ਆਓ ਵੀਰ ਆਓ, ਕੋਈ ਗੱਲ ਨੀ। ਦੇਖੋ, ਇਹ 'ਚ ਕੋਈ ਜਗਣ ਵਾਲੀ ਗੱਲ ਨਹੀਂ, ਇਹ ਤਾਂ ਗਿਆਨ ਦਾ ਆਦਾਨ ਪ੍ਰਦਾਨ ਆ। ਬਹੁਤ ਸਾਰੇ ਜਵਾਬ ਸਾਨੂੰ ਵੀ ਨਹੀਂ ਆਉਂਦੇ ਹੋਣਗੇ ਇਹਨਾਂ ਚੋਂ, ਅਸੀਂ ਸਿੱਖਦੇ ਹਾਂ, ਸਾਨੂੰ ਸਿਖਾ ਦਿਓ, ਹਨਾ। ਕੁਝ ਤੁਸੀਂ ਸਿੱਖ ਲਓ, ਕੁਝ ਸਾਨੂੰ ਸਿਖਾ ਦਿਓ। ਆਓ ਭੈਣ ਜੀ, ਪਾਓ ਪਾਓ, ਕੋਈ ਚੱਕਰ ਨਹੀਂ ਹੈ। ਇਹ ਤਾਂ ਗਿਆਨ ਵਧਾਉਣਾ ਆਪਾਂ ਨੇ, ਕੋਈ ਗਿਆਨ ਸਿੱਖਾਂ ਦਾ ਮਤਲਬ ਹੁੰਦਾ ਸਿੱਖੀ ਜਾਣਾ ਹੈ ਜੀ ਗੱਲ।
39।
ਆਪ ਜੀ ਦਾ ਨਾਮ ਭੈਣ ਜੀ?
ਰਾਜਵਿੰਦਰ ਕੌਰ।
ਫਤਿਹ ਬੁਲਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
39 ਨੰਬਰ।
ਤੁਹਾਡਾ 39 ਨੰਬਰ ਪ੍ਰਸ਼ਨ ਆ ਜੀ। ਪਲੀਜ਼ ਪਿੱਛੋਂ ਕਿਸੇ ਨੇ ਨਹੀਂ ਬੋਲਣਾ। ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦੇ ਕਿਸ ਤਰ੍ਹਾਂ ਸਨ? ਮੈਂ ਤੁਹਾਨੂੰ ਚਾਰ ਆਪਸ਼ਨਾਂ ਦਵਾਂਗਾ।
ਚਮਕੌਰ ਦੀ ਗੜ੍ਹੀ ਵਿੱਚ ਸਾਹਿਬਜ਼ਾਦੇ ਕਿਸ ਤਰ੍ਹਾਂ ਸਨ? ਨੰਬਰ 1, ਮਾਤਾ ਜੀ ਨੂੰ ਯਾਦ ਕਰਦੇ ਸਨ। ਨੰਬਰ 2, ਦਾਦੀ ਨੂੰ ਯਾਦ ਕਰਦੇ ਸਨ। ਨੰਬਰ 3, ਅਨੰਦਪੁਰੀ ਦੀ ਯਾਦ ਵਿੱਚ। ਨੰਬਰ 4, ਚੜ੍ਹਦੀ ਕਲਾ ਵਿੱਚ।
ਚੜ੍ਹਦੀ ਕਲਾ ਵਿੱਚ।
ਉੱਚੀ ਦੇ ਕਿਦਾ।
ਚੜ੍ਹਦੀ ਕਲਾ ਵਿੱਚ।
ਬਿਲਕੁਲ ਸਹੀ ਜਵਾਬ ਜੀ ਭੈਣ ਜੀ ਦਾ। ਜੈਕਾਰਾ ਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਕਾਲ।